ਨੂੰ ਲੈ ਕੇ ਭਾਜਪਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਸਰਹੱਦੀ ਹਲਕਾ ਅਜਨਾਲਾ ਦੇ ਪਿੰਡ ਬਾਬਾ ਗੁੰਮਚੱਕ ਵਿਖੇ ਭਾਜਪਾ OBC ਮੋਰਚਾ ਦੇ ਪੰਜਾਬ ਪ੍ਰਧਾਨ ਅਮਰਪਾਲ ਸਿੰਘ ਬੋਨੀ ਅਜਨਾਲਾ ਦੇ ਵੱਲੋਂ ਇੱਕ ਭਰਵੀਂ ਰੈਲੀ ਕਰਵਾਈ ਗਈ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਸ਼ਾਮਿਲ ਹੋਏ। ਭਾਜਪਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਨੇ ਸੰਬੋਧਨ ਕਰਦੇ ਹੋਏ ਲੋਕਾਂ ਨੂੰ ਕਿਹਾ ਕਿ ਕੇਂਦਰ ਸਰਕਾਰ ਦੀਆਂ ਬਹੁਤ ਸਾਰੀਆਂ ਸਕੀਮਾਂ ਹਨ ਜੋ ਕਿ ਜ਼ਮੀਨੀ ਪੱਧਰ ਤੇ ਲੋਕਾਂ ਤੱਕ ਨਹੀਂ ਪਹੁੰਚ ਰਹੀਆਂ। ਉਹਨਾਂ ਨੂੰ ਪਹੁੰਚਾਉਣ ਦੇ ਲਈ ਇਸ ਵਾਰ ਲੋਕਾਂ ਨੂੰ ਭਾਜਪਾ ਦਾ ਸਾਥ ਦੇਣਾ ਚਾਹੀਦਾ ਹੈ ਤਾਂ ਜੋ ਅੰਮ੍ਰਿਤਸਰ ਦੀ ਸੀਟ ਦੇ ਉੱਪਰ ਭਾਜਪਾ ਜਿੱਤ ਹਾਸਲ ਕਰ ਸਕੇ। ਲੋਕਾਂ ਨੇ ਕਿਹਾ ਕਿ ਅੰਮ੍ਰਿਤਸਰ ਸ਼ਹਿਰ ਨੂੰ ਬਹੁਤ ਹੀ ਵਧੀਆ ਅਤੇ ਪੜ੍ਹਿਆ ਲਿਖਿਆ ਉਮੀਦਵਾਰ ਮਿਲਿਆ। ਉਹਨਾਂ ਨੇ ਕਿਹਾ ਹੈ ਕਿ ਇਸ ਵਾਰ ਸਾਨੂੰ ਭਾਜਪਾ ਦਾ ਸਾਥ ਦੇਣਾ ਚਾਹੀਦਾ ਹੈ ਤਾਂ ਜੋ ਪੰਜਾਬ ਅਤੇ ਅੰਮ੍ਰਿਤਸਰ ਦੀ ਤਰੱਕੀ ਹੋ ਸਕੇ।
ਆ ਤੁਹਾਡੇ ਸਾਹਮਣੇ ਹੀ ਆ, ਬਿਲਕੁਲ ਇਹ ਬਾਰਡਰ ਦਾ ਏਰੀਆ ਆ ਤੇ ਅਜਨਾਲੇ ਹਲਕੇ 'ਚ ਪੈਂਦਾ ਆ। ਤੁਸੀਂ ਖੁੱਲ੍ਹ ਕੇ ਸੁਣਿਆ ਕਿ ਲੋਕਾਂ ਨੇ ਆਪਣੀਆਂ ਪਰੇਸ਼ਾਨੀਆਂ ਵੀ ਦੱਸੀਆਂ, ਮੁਸ਼ਕਲਾਂ ਵੀ ਦੱਸੀਆਂ। ਇਹ ਪਿਛਲੇ ਦੋ ਟਰਮਾਂ ਦੇ ਔਜਲਾ ਸਾਹਿਬ ਇੱਥੇ ਦੇ ਮੈਂਬਰ ਪਾਰਲੀਮੈਂਟ ਨੇ, ਇਹ ਦੱਸਣ ਕਿ ਇਸ ਇਲਾਕੇ ਲਈ ਕੀ ਕੀਤਾ। ਤੁਸੀਂ ਕਿਸੇ ਵੀ ਮੇਰੀ ਭੈਣ ਜਾਂ ਭਰਾ ਤੋਂ ਪੁੱਛ ਲਓ, ਤੁਹਾਨੂੰ ਇਹ ਦੱਸਣਗੇ ਇੱਥੋਂ ਦੀਆਂ ਕੀ ਮੁਸ਼ਕਲਾਂ ਨੇ। ਇੱਥੋਂ ਦੀ ਤਾਰ ਦੀ ਮੁਸ਼ਕਲ ਆ, ਇੱਥੇ ਨਸ਼ਿਆਂ ਦੀ ਮੁਸ਼ਕਲ ਆ, ਇੱਥੇ ਕਾਨੂੰਨੀ ਵਿਵਸਥਾ ਦੀ ਮੁਸ਼ਕਲ ਆ, ਇੱਥੇ ਜਿਹੜੇ ਸਾਡਾ ਭਾਈਚਾਰਾ ਆ, ਜਿਹੜੇ ਸਾਡੇ ਭਰਾ ਨੇ, ਜਿਹੜੇ ਇੱਥੇ ਫਾਰਮਿੰਗ ਕਰਦੇ ਨੇ, ਉਹਨਾਂ ਦੀਆਂ ਇਨਕਮਾਂ ਘਟਦੀਆਂ ਹੀ ਜਾ ਰਹੀਆਂ ਆ, ਬੇਰੋਜ਼ਗਾਰੀ ਵੱਧਦੀ ਜਾ ਰਹੀ ਆ। ਇਸ ਕਰਕੇ ਹੁਣ ਲੋਕ ਅੱਕ ਗਏ ਨੇ। ਉਹ ਚਾਹੁੰਦੇ ਨੇ ਕਿ ਇਸ ਇਲਾਕੇ ਦੀ ਵੀ ਤਰੱਕੀ ਹੋਵੇ। ਜੋ ਤਰੱਕੀ ਪ੍ਰਧਾਨ ਮੰਤਰੀ ਮੋਦੀ ਬਾਕੀ ਭਾਰਤ 'ਚ ਲਿਆਏ ਨੇ, ਉਹ ਤਰੱਕੀ ਅਸੀਂ ਐਤਕਾਂ ਅੰਮ੍ਰਿਤਸਰ ਦੀ ਤੇ ਇਸ ਇਲਾਕੇ ਦੀ ਵੀ ਕਰਨੀ ਹੈ। ਇੱਕ ਨੂੰ ਪਤਾ ਆ ਕਿ ਇਹ ਇਸ਼ੂ ਜਦੋਂ ਮੈਂ ਸ਼ੁਰੂ 'ਚ ਹੀ ਆਇਆ ਸੀ, ਇਹਨਾਂ ਨੇ ਮੇਰੇ ਨਾਲ ਰੇਜ਼ ਕੀਤਾ ਸੀ। ਮੈਂ ਦਿੱਲੀ ਗੱਲ ਕੀਤੀ, ਲੇਕਿਨ ਹੁਣ ਇਲੈਕਸ਼ਨ ਕੋਡ ਹੈ, ਉਦੋਂ ਉਹਨਾਂ ਨੇ ਉਸੇ ਵੇਲੇ ਡਿਸੀਜਨ ਲੈ ਲਿਆ ਸੀ ਤੇ ਟੈਂਡਰ ਨਿਕਲ ਗਏ ਹੋਏ ਨੇ। ਇਹ ਜਿਹੜੀ ਤਾਰ ਹੈ, ਇਹਦੇ ਸ਼ਿਫਟਿੰਗ ਦਾ ਡਿਸੀਜਨ ਹੋ ਗਿਆ ਤੇ ਕਈ ਹੋਰ ਚੀਜ਼ਾਂ ਵੀ ਇਹਨਾਂ ਨੇ ਦੱਸੀਆਂ ਸੀ ਉਦੋਂ, ਜਦੋਂ ਹਾਲੇ ਕਣਕ ਹੋਣੀ ਸੀਗੀ, ਕਿ ਸਾਡੀਆਂ ਹਾਰਵੈਸਟਰ ਕੰਬਾਈਨਾਂ ਜਾਂ ਹੋਰ ਜਿਹੜੀਆਂ ਮੁਸ਼ਕਲਾਤਾਂ ਨੇ, ਉਹ ਉਦੋਂ ਅਸੀਂ BSF ਨਾਲ ਟੇਕ ਓਵਰ ਕੀਤੀਆਂ ਸੀ। ਲੇਕਿਨ ਮੈਂ ਅੱਜ ਜਦੋਂ ਇਹਨਾਂ ਨਾਲ ਗੱਲ ਕੀਤੀ, ਮੈਂ ਇਹਨਾਂ ਨੂੰ ਇਹ ਵੀ ਇਨਕਰੇਜ ਕੀਤਾ ਕਿ ਆਪਣੇ ਬੱਚਿਆਂ ਨੂੰ BSF 'ਚ ਵੀ ਭਰਤੀ ਕਰਵਾਓ ਤੇ ਫੌਜ 'ਚ ਵੀ ਭਰਤੀ ਕਰਵਾਓ ਤੇ ਹੋਰ ਵੀ ਕਿਹੜੀਆਂ ਸੈਕਟਰਾਂ 'ਚ ਜਿੱਥੇ ਜਿੱਥੇ ਇੱਥੇ ਦੇਖੋ।